ਹੈਲੋ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਅੱਜ ਮੈਨੂੰ ਮੇਰੇ ਮਾਮੇ ਦੇ ਮੁੰਡੇ ਨੇ ਦਿੱਤਾ ਚੈਲੰਜ ਤੇ ਕਹਿੰਦਾ ਆਪਾਂ ਦੋਨੇ ਮਾਰਾਂਗੇ ਟੈਂਕੀ ਤੋਂ ਛਾਲ। ਇਹ ਕਹਿੰਦਾ ਤੁਸੀਂ ਸ਼- ਆਪਾਂ ਛਾਲ ਮਾਰਾਂਗੇ। ਆਹ ਦੇਖੋ, ਆ ਉਰੇ ਹੱਸ ਰਿਹਾ। ਇਹ ਉਹ ਦੇਖੋ ਉਹਦੀ ਪਾਣੀ ਦੀ ਟੈਂਕੀ, ਕਹਿੰਦਾ ਉੱਥੇ ਛਾਲ ਮਾਰਾਂਗੇ। ਤੇ ਮੈਂ ਵੀ ਕਿਹਾ ਚੱਲ ਪਹਿਲਾਂ ਤੂੰ ਮਾਰੀ, ਫਿਰ- ਫਿਰ ਦੇਖਾਂਗੇ ਵੀ ਮੈਂ ਵੀ ਮਾਰਾਂਗਾ ਫਿਰ ਪਿੱਛੇ ਜਿਹੜੇ ਮਾਰਤੀ। ਚੱਲ ਤੁਸੀਂ ਵੀ ਬਣੇ ਰਹੋ ਵੀਡੀਓ 'ਚ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਚਲੋ, ਕਿਵੇਂ ਤਿਆਰ ਆ?
ਤਿਆਰ ਆ ਜੀ ਮੈਂ ਤਾਂ।
ਚਲੋ ਦੇਖੋ, ਇੱਕ ਉਹ ਪਾਣੀ ਦੀ ਟੈਂਕੀ ਬਣ ਰਹੀ ਹੈ ਦੂਜੀ ਬਾਬਿਆਂ ਦੀ, ਉੱਥੇ ਤਾਂ ਸ਼ਾਇਦ ਅਲਾਊਡ ਨਾ ਹੋਵੇ ਜਾਣਾ ਜਦੋਂ ਬਣ ਗਈ, ਪਰ ਇੱਥੇ ਤਾਂ ਆਪਾਂ ਆ ਗਏ ਕਿਉਂਕਿ ਤੇ ਪਿੰਡ ਦੀ ਆ ਸਾਰੀ। ਲਓ ਵੀ ਮਿੱਤਰੋ, ਇਹ ਹੁਣ ਅਸੀਂ ਸਾਡਾ ਅਸੀਂ ਦਿਲ ਕਰਕੇ ਕਹਿੜਾ ਅਸੀਂ ਚੱਲੇ ਆ ਛਾਲ ਮਾਰਨ ਉੱਪਰੋਂ। ਤੁਸੀਂ ਛਾਲ ਚੈੱਕ ਕਰਿਓ ਸਾਡੀ, ਤੁਸੀਂ ਹੈਰਾਨ ਹੋਵੋਗੇ। ਜੇ ਤੁਸੀਂ ਵੀ ਇਹੋ ਜਿਹੀ ਛਾਲ ਸਿੱਖਣੀ ਹੋਊਗੀ ਤਾਂ ਸੰਪਰਕ ਜ਼ਰੂਰ ਕਰਿਓ।
ਤੁਸੀਂ ਤਾਂ ਕਦੇ ਇੱਦਾਂ ਦੀ ਛਾਲ ਮਾਰੀ ਨਹੀਂ ਹੋਣੀ।
ਤੁਸੀਂ ਨਹੀਂ ਮਾਰੀ ਹੋਣੀ ਕਦੇ ਇੱਦਾਂ ਦੀ ਛਾਲ।
ਅਸੀਂ ਮਾਰ ਕੇ ਦਿਖਾਉਂਦੇ ਹਾਂ ਤੁਹਾਨੂੰ ਅੱਜ।
ਲਓ ਬਈ, ਹੁਣ ਦੇਖ, ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਇੰਨਾ ਨੀਵਾਂ ਇਹ ਇਹ ਦੂਆ ਪੌੜੀ ਤੋਂ ਵੀ ਨੀਵਾਂ। ਤੇ ਹੁਣ ਅਸੀਂ ਛਾਲ ਮਾਰਨ ਲੱਗੇ ਆ, ਦੇਖੋ ਹੁਣ ਬਣੇ ਰਹੋ ਵੀਡੀਓ 'ਚ। ਦੇਖੋ, ਇਹ ਦੇਖ ਸਕਦੇ ਹੋ ਮਿੱਤਰੋ, ਮੈਂ ਤਾਂ ਮਾਰਤੀ ਛਾਲ ਆ, ਦੇਖੋ ਮੈਂ ਪਹੁੰਚ ਗਿਆ।
ਓਏ! ਉਹ ਮੇਰੇ ਛਾਲ ਮਾਰ ਹੋਣੀ।
ਮਾਰ ਮਾਰ, ਕੋਈ ਨਹੀਂ।
ਮੈਂ ਨਹੀਂ ਮਾਰਦਾ ਮੂਰਦਾ, ਮੈਨੂੰ ਲੈ ਕੇ ਜਾ ਉਰੋਂ।
ਨਾ ਨਾ, ਮਾਰ ਦੇ।
ਮੈਂ ਨਹੀਂ ਮਾਰਦਾ।
ਚੱਲ ਇਹ ਟਰਾਈ ਤੇ ਕਰ।
ਹੈ?
ਚੱਲ ਮਾਰੂ ਐ ਛਾਲ, ਦੇਖਿਓ ਹੁਣ ਤੁਸੀਂ, ਇਹ ਥੱਲੇ ਆਊਗਾ ਇੱਕਦਮ।
ਮੈਂ ਨਹੀਂ ਮਾਰਦਾ ਵੀਰ ਛਾਲ।
ਚਲੋ, ਇਹ ਟਰਾਈ ਕਰਨ ਲੱਗਿਆ ਛਾਲ ਮਾਰਨੀ, ਚਲੋ।
ਨਾ ਗਾਇਸ, ਦੇਖੋ ਮੈਂ ਬਚ ਚੁੱਕੀ ਆਇਆ, ਪਤਾ ਨਹੀਂ ਕਿੱਦਾਂ।